ਵਾਹਿਗੁਰੂ, ਆਪਣੀ ਜਾਣ ਪਛਾਣ ਕਰਨੀ ਪਏਗੀ। ਸੋ ਭਾਣਾ ਮੰਨਣਾ ਪਏਗਾ, ਹੁਕਮ ਮੰਨਣਾ ਪਏਗਾ। ਅੱਛਾ, ਸਭ ਕੁਛ ਆਪਣੇ ਆਪ ਚੱਲ ਰਿਹਾ ਹੈ। ਕੀ ਰੋਕ ਲਏਗਾ? ਪਿਆਸ ਰੋਕ ਲਏਗਾ? ਨਹੀਂ। ਜੇ ਪਾਣੀ ਛੱਡਤਾ? ਨਹੀਂ। ਲੰਗਰ ਛੱਡਤਾ, ਅੰਨ ਛੱਡਤਾ? ਨਹੀਂ। ਭੁੱਖ ਕਿਵੇਂ ਰੋਕ ਲਏਗਾ? ਸੋ ਪਰਮੇਸ਼ਰ ਕਹਿੰਦਾ, ਮੈਨੂੰ ਲਾਂਭਾ ਦਿਓ, ਮੈਂ ਕੁਛ ਵੀ ਨਹੀਂ ਗਲਤ ਕਰਦਾ। ਮੈਂ 84, 85, 86 ਲੱਖ ਜੂਨ ਬਣਾ ਕੇ ਵਿੱਚ ਬੈਠਾ ਹੈ, ਸਭ ਤੋਂ ਉੱਤਮ ਬਣਾਇਆ ਹੈ, ਆਪਣਾ ਰੂਪ ਦੇ ਕੇ ਸਾਨੂੰ ਨਵਾਜਿਆ ਹੈ। ਉਹ ਕਿਰਪਾਲੂ ਹੈ, ਕਿਰਪਾਲ, ਕਿਰਪਾ ਕਰਦਾ ਹੈ। ਅੱਛਾ, ਅਸੀਂ ਲਾਈਨ 'ਚ ਲੱਗੇ ਹਾਂ, ਨੰਬਰ ਆ ਜਾਏਗਾ। ਇਹ ਮਨੁੱਖਾ ਦੇਹ ਮਿਲਣੀ ਕਿਰਪਾ ਦੀ ਨਿਸ਼ਾਨੀ ਹੈ। ਨਿਰਧਨ ਸਰਧਨ ਦੋਨੋਂ ਭਾਈ ਭਾਈ ਹਨ, ਅਮੀਰੀ ਗਰੀਬੀ ਉਹਦਾ ਖੇਲ ਹੈ। ਅੱਛਾ, ਜੋ ਗਰੀਬ ਬੰਦਾ ਹੈ, ਉਹ ਇੰਨਾ ਅੰਦਰ ਦਾ ਧਣੀ ਨਹੀਂ, ਅੰਦਰ ਉਹਦਾ ਕਮਜ਼ੋਰ ਹੈ, ਇੰਨਾ ਦਲੇਰ ਨਹੀਂ। ਅੱਛਾ, ਭਗਤਾਂ ਤੇ ਸੰਸਾਰੀਆਂ ਦੇ ਕੀ ਫਰਕ ਹੈ? ਇੱਕ ਲੋਭ ਹੈ, ਇੱਕ ਪ੍ਰੇਮ ਹੈ। ਪ੍ਰੇਮ ਸਦਾ ਅਮਰ ਹੈ। ਸੋ ਲੋਭ ਇਹ ਝੂਠ ਹੈ। ਜੋ ਪ੍ਰੇਮ ਹੈ, ਪਿਆਰ ਹੈ, ਇਹ ਸੱਚਾ ਹੈ। ਸੱਚ ਦੀ ਖੋਜ ਕਰਨੀ ਪਏਗੀ, ਹਰ ਰੋਜ਼ ਕਰਨੀ ਪਏਗੀ। ਸੋ ਖਿਆਲ ਆ ਜਾਣਾ। ਅੱਛਾ, ਘੋੜਾ ਸੋਚੀ ਜਾਏ, ਘੋੜੇ ਦੇ ਸੋਚਣ ਨਾਲ ਕੀ ਬਣੇਗਾ? ਮਾਲਕ ਨੇ ਕਿੱਧਰ ਨੂੰ ਖੜਨਾ ਹੈ? ਸਾਡੇ ਸੋਚਿਆਂ ਗੱਲ ਨਹੀਂ ਬਣਨੀ। 100 ਕੰਮ ਸੀ, ਦੋ ਕੰਮ ਹੋ ਗਏ। ਫੇਰ ਤਜਰਬਾ ਕਰੋ। ਸੋ ਸਮਝਣਾ ਪਏਗਾ, ਗੁਰਬਾਣੀ ਨੂੰ ਵੀ ਸਮਝਣਾ ਪਏਗਾ, ਜਾਣ ਪਛਾਣ ਕਰਨੀ ਪਏਗੀ ਆਪਣੀ। 84, 85, 86 ਲੱਖ ਜੂਨ ਬਣਾ ਕੇ ਵਿੱਚ ਬੈਠਾ ਹੈ। ਕੋਈ ਮਿਸਤਰੀ ਚੀਜ਼ ਬਣਾ ਕੇ ਵਿੱਚ ਨਹੀਂ ਬਹਿੰਦਾ। ਕੀ ਪ੍ਰਾਪਤ ਕਰਨਾ ਹੈ, ਸਭ ਕੁਛ ਇਹ ਦੇਹੀ ਚੋਂ ਮਿਲੇਗਾ। ਸੋ ਜੋ ਤਿਸ ਭਾਵੈ ਸੋ ਥੀਐ, ਰੰਨ ਨਾ ਰੁੰਨੇ ਹੋਏ। ਇਹ ਰੋਤਾ ਹੁਆ ਆਇਆ, ਮਰੇ ਦੀ ਖਬਰ ਲਾਇਆ। ਸੋ ਕੀ ਪ੍ਰਾਪਤ ਕਰਨਾ, ਸਭ ਕੁਛ ਦੇਹੀ 'ਚ ਮਿਲੇਗਾ। ਬੇਪਰਵਾਹ ਹੋਣਾ ਪਏਗਾ, ਨਾ ਡਰਨਾ ਹੈ, ਨਾ ਡਰਾਣਾ ਹੈ। ਗੁਰਬਾਣੀ ਸਾਰੇ ਸੰਸਾਰ 'ਚ ਸ਼ਾਂਤੀ ਲਿਆ ਸਕਦੀ ਹੈ। ਸੂਦ, ਵੈਸ, ਖੱਤਰੀ, ਬ੍ਰਾਹਮਣ, ਸਾਰਿਆਂ ਨੂੰ ਸਾਂਝਾ ਉਪਦੇਸ਼ ਹੈ। ਸਿੱਖ ਹੋਰ ਹੈ, ਸਿੱਖੀ ਹੋਰ ਹੈ। ਸੋ ਸਿੱਖਿਆ ਲੈਣ ਵਾਲਾ ਕੀ ਹੰਕਾਰ ਕਰੇਗਾ? ਕਹਿੰਦਾ, ਮੈਂ ਹੰਕਾਰ ਨਹੀਂ ਕਰਦਾ। ਇਹਦੇ ਪਿੱਛੇ ਵੀ ਹੰਕਾਰ ਦਾ ਹੱਥ ਹੈ। ਇਹ ਜੋ ਖੇਲ ਹੈ, ਪਰਮੇਸ਼ਰ ਖੇਲਦਾ ਜਾਂ ਬੱਚੇ ਖੇਲਦੇ ਹਨ? ਬੱਚੇ ਖੇਲ ਕੇ ਰੇਤੇ ਦਾ ਘਰ ਬਣਾ ਕੇ ਜਾਣ ਲੱਗਿਆਂ ਢਾਹ ਜਾਂਦੇ ਹਨ। ਸੋ ਪਰਮੇਸ਼ਰ ਜਾਂ ਖੇਲ ਖੇਲਦਾ ਹੈ। ਅਸੀਂ ਤਾਂ ਝਗੜਾ ਕਰਦੇ ਹਾਂ ਜਾਂ ਯੁੱਧ ਕਰਦੇ ਹਾਂ। ਕ੍ਰਿਕਟ ਦੇਖੋ ਜੀ, ਖਿਲਾੜੀ ਆਏ ਵਾਪਸ, ਦੇਸ਼ ਵਾਲੇ ਏਅਰਪੋਰਟ ਤੇ ਪੱਥਰ ਲੈ ਕੇ ਖੜ੍ਹ ਗਏ। ਸੋ ਪੁਲਿਸ ਵਾਲਿਆਂ ਨੇ ਦੂਸਰੇ ਪਾਸੋਂ ਬੱਸ ਰਾਹੀਂ ਉਹਨਾਂ ਦੀ ਜਾਨ ਬਚਾਈ। ਸੋ ਦੋ ਪਹਿਲਵਾਨ ਲੜਦੇ ਹਨ। ਇਹ ਯੁੱਧ ਹੈ, ਇਹ ਜੰਗ ਹੈ, ਖੇਲ ਨਹੀਂ। ਅਸੀਂ ਪਹਿਲੋਂ ਜਾਨਵਰਾਂ ਨੂੰ ਲੜਾਇਆ, ਕਬੂਤਰ ਲੜਾਏ, ਕੁੱਕੜ ਲੜਾਏ। ਕਈ ਦੇਸ਼ 'ਚ ਕਹਿੰਦੇ ਬਹੁਤ ਭੀੜ ਹੈ, ਕੀ ਕਰ ਰਹੇ ਨੇ ਜੀ? ਇੱਥੇ ਸ਼ੌਂਕ ਹੈ ਮੁਰਗਿਆਂ ਨੂੰ ਲੜਾਉਣ ਦਾ। ਬਟੇਰੇ ਲੜਾਏ, ਤਿੱਤਰ ਲੜਾਏ, ਸਾਹਣ ਲੜਾਏ, ਭੇਡੂ ਲੜਾਏ, ਹੋਰ ਬਹੁਤ ਖੇਲ ਖੇਲੇ। ਹੌਲੀ ਹੌਲੀ ਅਸੀਂ ਮਨੁੱਖ ਨੂੰ ਮਨੁੱਖ ਨਾਲ ਲੜਾਇਆ। ਜਿਹੜਾ ਖੇਲ ਹੈ, ਇਹ ਲੜਾਈ ਹੈ, ਜਿੱਥੇ ਹਾਰ ਜਿੱਤ ਹੈ, ਜਿੱਥੇ ਮੇਰ ਤੇਰ ਹੈ, ਜਿੱਥੇ ਲਾਭ ਹਾਨੀ ਹੈ, ਜਿੱਥੇ ਪਾਪ ਪੁੰਨ ਹੈ। ਇਹ ਕਹਾਵਤ ਹੈ, ਇਹਦੂੰ ਉੱਪਰ ਹੈ ਚੌਥੇ ਪਦ ਦਾ ਉਪਦੇਸ਼ ਗੁਰਬਾਣੀ। ਵਿਰਲੇ ਨੂੰ ਸਮਝ ਆਏਗੀ। ਵਿਰਲੇ ਹਨ ਸੱਚ ਦੇ ਵਪਾਰੀ। ਸੱਚ ਦੀ ਖੋਜ ਕਰਨੀ ਪਏਗੀ, ਹਰ ਰੋਜ਼ ਕਰਨੀ ਪਏਗੀ। ਸੋ ਫਿਰ ਅਸੀਂ ਕੌਮ ਨੂੰ ਕੌਮ ਨਾਲ ਲੜਾਇਆ।
ਇਹ ਹਿੰਦੂ ਜੀ, ਇਹ ਮੁਸਲਮਾਨ ਜੀ, ਧਰਮਾਂ 'ਚ ਲੜਾਇਆ, ਫਿਰ ਦੇਸਾਂ ਨੂੰ ਲੜਾਇਆ, ਫਿਰ ਆਲ ਵਰਲਡ ਦੀ ਲੜਾਈ ਹੋ ਗਈ। ਮੈਂ ਵੱਡਾ, ਗਿਨੀਜ਼ ਬੁੱਕ 'ਚ ਅਸੀਂ ਨਾਂ ਰਖਾਣਾ ਚਾਹੁੰਦੇ ਹਾਂ। ਵਿਗਿਆਨ ਨੇ, ਸਾਇੰਸ ਨੇ ਬਾਹਰੋਂ ਵੱਡਾ ਕਰ ਲਿਆ, ਕਿੱਥੋਂ ਤੱਕ ਪਹੁੰਚੇ, ਬਾਹਰ ਵੱਡਾ ਹੋ ਗਿਆ। ਸੋ ਕਿੱਥੋਂ ਤੱਕ ਪਹੁੰਚੇ? ਅਣੂ ਤੱਕ, ਪਰਮਾਣੂ ਬੰਬ ਤੱਕ, ਉਹਦੇ ਬਚਣ ਬਚਾਉਣ ਤੱਕ। ਭਗਤਾਂ ਨੇ ਵੀ ਖੋਜ ਕੀਤੀ, ਉਹ ਭਗਵਾਨ ਤੱਕ ਪਹੁੰਚੇ, ਅੱਲਾ ਤੱਕ, ਰਾਮ ਤੱਕ। ਰਾਮ ਨੂੰ ਸਮਝਣਾ ਪਏਗਾ, ਉਹ ਰਮਿਆ ਹੋਇਆ ਹੈ। ਸੋ ਇਹ ਜੋ ਯੁੱਧ ਹੈ, ਸੋ ਇਹ ਖੇਲ ਨਹੀਂ ਹੈ। ਇੱਕ ਦੂਜੇ ਦਾ ਸਿਰ ਪਾੜਦੇ ਹਾਂ, ਪਹਿਲਵਾਨ ਨਾਲ ਪਹਿਲਵਾਨ ਲੜਦਾ ਹੈ। ਸੋ ਰਾਮ ਨੂੰ ਸਮਝਣਾ ਪਏਗਾ। ਸੰਪੈ ਦੇਖ ਨ ਹਰਖੀਐ, ਬਿਪਤ ਦੇਖ ਨ ਰੋਏ, ਜਿਉ ਸੰਪੈ ਤਿਉ ਬਿਪਤ ਹੈ, ਬਿਧਨੋ ਰਚਿਆ ਸੋ ਹੋਏ। ਇਹ ਧਰੂ ਪ੍ਰਹਲਾਦ ਵਾਲੀ ਭਗਤੀ ਕਰਨੀ ਪਏਗੀ। ਅੱਛਾ ਜੀ, ਢੀਠਪੁਣਾ ਕਰਨਾ ਪਏਗਾ, ਫਿਰ ਧਿਆਨ ਕਰਨਾ ਪਏਗਾ। ਜੋਗੀ ਜੁੜੇ ਦਾ ਨਾਂ ਹੈ। ਜੇ ਤੂੰ ਕੱਪੜੇ ਰੰਗਾਉਣ ਤੋਂ ਹੀ ਡਰਦਾ ਹੈ, ਮਨ ਕਿਵੇਂ ਰੰਗਾਏਗਾ? ਸੋ ਸਾਰਾ ਕੁਛ ਅੰਦਰ ਹੈ ਜੀ। ਬਾਹਰ ਨੇ ਭੀਤਰ ਨਾਲ ਜੁੜਨਾ ਹੈ, ਭੀਤਰ ਨੇ ਬਾਹਰ ਨਾਲ ਜੁੜਨਾ ਹੈ ਜੀ। ਜੋ ਬ੍ਰਹਮੰਡ 'ਚ ਹੈ, ਉਹ ਪਿੰਡੇ 'ਚ ਹੈ। ਸੋ ਦਾਸ ਦੀ ਖੋਜ ਹੈ, ਕਾਫੀ ਲੱਖਾਂ ਰੁਪਏ ਖਰਚਾ ਕੀਤਾ ਹੈ ਜੀ। ਸੋ ਬਾਹਰੋਂ ਫਲ ਛਕਿਆ, ਜੋ ਅੰਦਰ ਰਹਿ ਗਿਆ, ਉਹਦਾ ਸਰੀਰ ਇਹ ਬਣਿਆ ਹੈ। ਜੋ ਭੋਜਨ ਛਕਿਆ, ਤਨ ਦੀ ਖੁਰਾਕ ਹੋਰ ਹੈ, ਇਹਦੇ ਰੋਗ ਵੀ ਹੋਰ ਹਨ। ਮਨ ਦੀ ਖੁਰਾਕ ਹੋਰ ਹੈ। ਸਾਰਾ 99.9 ਮਨ ਦਾ ਹੀ ਖੇਲ ਹੈ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ ਜੜ ਨਾਲ ਜੁੜਨਾ ਹੈ। ਹੋਂਦ, ਸੰਸਕਾਰ, ਵਫਾਦਾਰੀ, ਇਮਾਨਦਾਰੀ। ਸੋ ਗਰੀਬਾਂ ਨੂੰ ਸਾਨੂੰ ਇਮਾਨਦਾਰੀ ਤੇ ਕੀ ਕੌਣ ਰੋਕਦਾ ਹੈ? ਸਾਡਾ ਕਿੰਨਾ ਕੁ ਅਸੀਂ ਹੇਰਾ ਫੇਰੀ ਕਰਨੀ ਹੈ। ਸੋ ਗਰੀਬਾਂ 'ਚ ਵਸਦਾ ਹੈ ਪਰਮਾਤਮਾ, ਗਰੀਬੀ ਗਦਾ ਹਮਾਰੀ। ਸੋ ਮਨ ਉੱਚਾ, ਮਨ ਨੀਵਾਂ, ਮੱਤ ਉੱਚੀ ਚਾਹੀਦੀ ਹੈ। ਇਹ ਗਰੀਬੀ ਮੰਗਣੀ ਹੈ। ਠੀਕ ਹੈ, ਪੈਸੇ ਦੀ ਵਰਤੋਂ ਕਰਨੀ ਹੈ, ਚੀਜ਼ਾਂ ਵਰਤਣ ਵਾਸਤੇ ਹਨ, ਕੁਛ ਵੀ ਨਹੀਂ ਰੋਕਿਆ। ਖਾਂਦਿਆਂ ਪੀਂਦਿਆਂ, ਹੱਸਦਿਆਂ ਖੇਡਦਿਆਂ, ਵਿੱਚੇ ਹੀ ਮੁਕਤ ਜੁਗਤ ਭੁਗਤ ਸਭ ਕੁਛ ਗੁਰੂ ਕੋਲ ਹੈ। ਗੁਰੂ ਨੇ ਪਰਮੇਸ਼ਰ ਤੋਂ ਲਿਆ ਹੈ ਜੀ।
ਰਾਮ ਰਮਿਆ ਹੋਏ ਦਾ ਨਾਂ ਹੈ ਜੀ। ਉਹਨੂੰ ਸਮਝਣਾ ਪਏਗਾ, ਆਪਣੀ ਜਾਣ ਪਛਾਣ ਕਰਨੀ ਪਏਗੀ। ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜੇ, ਭੁੱਲਿਆ ਨਹੀਂ। ਮੈਂ ਇੱਕ ਲੱਤ ਤੇ ਖੜ੍ਹਾ ਖੜ੍ਹ ਸਕਦਾ, ਬਿਨ ਲੱਤਾਂ ਤੋਂ ਡਿੱਗਾਂਗਾ ਜੀ। ਪਰਮੇਸ਼ਰ ਕਾਨੂੰਨ ਰੂਪ ਹੈ, ਸਿਸ਼ਟਾ ਰੂਪ ਹੈ ਜੀ। ਕੁਦਰਤ ਕਾਦਰ ਕਰਤੇ ਨੂੰ ਵਿੱਚ ਵੇਖਣਾ ਪਏਗਾ। ਸੋ ਉਹ ਆਇਆ ਹੋਇਆ ਹੈ, ਅੰਦਰ ਇੱਕ ਸੂਖਮ ਸਰੀਰ ਹੈ, ਉਹ ਵੇਖੇਗਾ ਜੀ। ਬਾਹਰਲੀ ਅੱਖਾਂ ਨਹੀਂ ਵੇਖ ਸਕਦੀਆਂ, ਨਾ ਬਾਹਰਲੇ ਕੰਨ ਸੁਣ ਸਕਦੇ ਆ। ਸਭ ਕੁਛ ਅੰਦਰ ਹੀ ਹਨ ਭੰਡਾਰੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਤੋਂ ਬਹੁਤ ਹੀ ਗਲਤੀ ਹੋ ਰਹੀ ਹੈ, ਮੂਰਖ ਜਿਹਾ ਦਾਸ, ਸੰਗਤ ਔਰ ਗੁਰੂ ਬਖਸ਼ਣਾ, ਬਖਸ਼ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।